ਦਾ ਗੱਲਾਂ ਚ ਪਾਣੀ ਲਾਇਆ ਪਾਣੀ।
ਹਾਂ, ਮੈਂ ਤਾਂ ਛੱਟਾ, ਚਲ ਮੈਂ ਛੱਟਾ ਦਿੰਦਾ। ਅੱਜ ਤੁਹਾਨੂੰ ਅਸੀਂ ਦੱਸਾਂਗੇ ਬਰਸੀਮ ਬੀਜਣ ਦਾ ਤਰੀਕਾ। ਪਹਿਲਾਂ ਪਾਣੀ ਨਾਲ ਭਰ ਲਿਆ ਪੂਰੀ ਜ਼ਮੀਨ ਨੂੰ। ਪਾਣੀ ਨਾਲ ਭਰਨ ਤੋਂ ਬਾਅਦ ਛੋਟੇ ਛੋਟੇ ਹੱਥਾਂ ਨਾਲ ਬਰਸੀਮ ਸੱਟਣਾ ਹੈ ਜੀ। ਦੇਖ ਲਓ ਜੀ, ਸਰਦਾਰ ਸਾਹਿਬ ਛੋਟੇ ਛੋਟੇ ਹੱਥ ਨਾਲ ਬਰਸੀਮ ਸੱਟਦੇ ਨੇ। ਬਰਸੀਮ ਬੀਜਣ ਦਾ ਸਹੀ ਸਮਾਂ ਅਕਤੂਬਰ ਪੰਦਰਾਂ ਤੋਂ ਬਾਅਦ ਹੁੰਦਾ ਹੈ ਜੀ। ਪਹਿਲੋਂ ਪੂਰੀ ਤਰ੍ਹਾਂ ਜ਼ਮੀਨ ਨੂੰ ਵਾਹ ਲੈਣਾ ਜੀ। ਵਾਹ ਕੇ ਦੋਹਰਾ ਸੁਹਾਗਾ ਮਾਰ ਦੇਣਾ ਜੀ। ਹਾੜੂ ਬਰਸੀਮ ਹੈ। ਇਹ ਪ੍ਰਤੀ ਕਿਲੋ ਪੰਜ ਸੌ ਰੁਪਏ ਦਾ ਮਿਲਦਾ ਜੀ। ਫਾਦਰ ਸਾਹਿਬ ਛੱਟਾ ਦੇ ਰਹੇ ਬਰਸੀਮ ਦਾ। farming ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ। ਦੋ ਕੁ ਮਿੰਟ ਚੱਲਣ ਦਿੰਦੇ, ਫਿਰ ਥੋੜ੍ਹਾ ਜਿਹਾ ਰਹਿ ਗਿਆ ਕੋਈ ਭਰਨ ਵਾਲਾ। ਪੰਜ ਮਿੰਟ ਪਹਿਲਾਂ ਮੋਟਰ ਬੰਦ ਕਰ ਦਾਂਗੇ ਭਰਨ ਤੋਂ ਪਹਿਲਾਂ, ਯਾਨੀ ਕਿ ਉਹ ਪਿੱਛੋਂ ਪਾਣੀ ਆ ਕੇ ਭਰ ਜਾਏਗਾ ਔਰ ਪਾਣੀ ਜ਼ਿਆਦਾ ਨਹੀਂ ਹੋਣਾ ਚਾਹੀਦਾ। ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਜੀ ਬਰਸੀਮ ਬੀਜਣ ਦਾ ਸਭ ਜਗ੍ਹਾ ਤੇ। ਬਰਸੀਮ ਦੇ ਪੱਠਿਆਂ ਵਿੱਚ ਆਪਾਂ ਜਵੀ ਪਾ ਸਕਦੇ ਹਾਂ ਜੀ, ਸਰ੍ਹੋਂ ਪਾ ਸਕਦੇ ਹਾਂ ਔਰ ਗੋਂਗਲੂ ਦਾ ਬੀਜ ਪਾ ਸਕਦੇ ਹਾਂ ਜੀ। ਦੇਖੋ ਜੀ, ਫਾਦਰ ਸਾਹਿਬ ਮੇਰੇ ਬਰਸੀਮ ਦਾ ਛੱਟਾ ਦੇ ਰਹੇ ਜੀ।
ਬਰਸੀਮ ਦਾ ਸਹੀ ਬੀਜ ਖਿਲਾਰਨ ਦਾ ਤਰੀਕਾ। ਵੀ ਪੂਰਾ ਸਭ ਜਗ੍ਹਾ ਤੇ ਪੂਰਾ ਪੂਰਾ ਜਾਂਦਾ ਜੀ ਇਸ ਹਿਸਾਬ ਨਾਲ ਹੀ। ਬਾਕੀ ਬੀਜ ਦੇ ਉੱਪਰ ਡਿਪੈਂਡ ਕਰਦਾ ਜੀ ਬੀਜ ਕਿੱਦਾਂ ਦਾ ਜੀ। farming ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।